ਜੇ ਤੁਸੀਂ ਵੀ ਬਿਨਾਂ ਕੋਈ ਕਸਰਤ ਕੀਤੇ ਘਰ ਬੈਠੇ ਆਪਣਾ ਵਜਨ ਘਟਾਉਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਸ਼ੇਅਰ ਕਰਿਓ। ਇਹਦੇ ਨਾਲ ਤੁਹਾਡੇ ਸਾਰੀ ਦਾ ਲੀਵਰ ਦੀ ਗੰਦਗੀ ਸਾਫ਼ ਹੋ ਜੂਗੀ। ਜਿਨ੍ਹਾਂ ਨੂੰ ਭੁੱਖ ਘੱਟ ਲੱਗਦੀ ਹੈ ਜਾਂ ਪੇਟ 'ਚ ਗਰਮੀ ਭਰ ਜਾਂਦੀ ਹੈ ਜਾਂ ਖੱਟੇ ਡਕਾਰ ਆਉਂਦੇ ਨੇ ਜਾਂ ਜਲਨ ਹੁੰਦੀ ਰਹਿੰਦੀ ਹੈ, ਉਹ ਸਾਰੀਆਂ ਚੀਜ਼ਾਂ ਇਹ ਦੋ ਤਿੰਨ ਚੀਜ਼ਾਂ ਨਾਲ ਹੀ ਠੀਕ ਹੋ ਜਾਣਗੀਆਂ, ਜੋ ਆਪਣੇ ਘਰੇਲੂ ਰਸੋਈ 'ਚ ਆਮ ਹੀ ਮਿਲ ਜਾਂਦੀਆਂ ਨੇ। ਇੱਕ ਤਾਂ ਤੁਸੀਂ ਖੀਰਾ ਲੈਣਾ ਹੈਗਾ ਤੇ ਇੱਕ ਤਰ ਲੈਣੀ ਹੈ ਤੇ ਇੱਕ ਲੈਣਾ ਨਿੰਬੂ। ਤਿੰਨੇ ਚੀਜ਼ਾਂ ਨੂੰ ਕੱਟ ਕੇ ਇਹਨਾਂ ਦੇ ਟੁਕੜੇ ਕਰ ਲਿਓ। 1 ਲੀਟਰ ਪਾਣੀ ਦੇ ਵਿੱਚ ਇਹਨਾਂ ਨੂੰ ਪਾ ਲਿਓ ਤੇ ਰਾਤ ਨੂੰ ਬਾਹਰ ਧਰ ਦਿਓ ਢੱਕ ਕੇ। ਤਾਂ ਸਵੇਰੇ ਉੱਠ ਕੇ ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੁਣ ਕੇ ਥੋੜੀ ਜਿਹੀ ਕਾਲੀ ਮਿਰਚ ਪਾ ਕੇ ਇਹ ਚੀਜ਼ ਦਾ ਤੁਸੀਂ ਸੇਵਨ ਕਰਿਓ। 5 ਤੋਂ 7 ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲਣਾ ਸਟਾਰਟ ਹੋ ਜਾਊਗਾ। ਜਿਹੜੇ ਕਹਿੰਦੇ ਨੇ ਵੀ ਸਾਡੇ ਢਿੱਡ ਦੀ ਤਾਂ ਤੋਂਦ ਬਣ ਚੁੱਕੀ ਹੈ, ਫਾਲਤੂ ਚਰਬੀ ਜਮ੍ਹਾਂ ਹੋ ਰਹੀ ਹੈਗੀ, ਉਹ ਸਾਰੀ ਬਾਥਰੂਮ ਰਾਹੀਂ ਬਾਹਰ ਨਿਕਲਣ ਲੱਗ ਜੂਗੀ। ਨਾਲੇ ਇਹ ਚੀਜ਼ ਦਾ ਕੋਈ ਦੋਸਤੋ ਨੁਕਸਾਨ ਨਹੀਂ ਹੈਗਾ, ਸਰੀਰ ਵਾਸਤੇ ਠੰਡੀ ਹੈ। ਆਪਾਂ ਵੈਸੇ ਵੀ ਬਾਜ਼ਾਰਾਂ 'ਚ ਆ ਜੂਸ ਜਾਸ ਪੀਂਦੇ ਹੀ ਆ, ਉਹ ਚੀਜ਼ਾਂ ਨਾਲੋਂ ਬਹੁਤ ਵਧੀਆ ਹੈ। ਕਿਉਂ ਹਰ ਇੱਕ ਬੰਦਾ ਤਲੀਆਂ ਫਲੀਆਂ ਚੀਜ਼ਾਂ ਖਾਈ ਜਾਂਦਾ ਹੈ। ਸੋ ਸਰੀਰ ਨੂੰ ਡੀਟੌਕਸ ਕਰਨ ਵਾਸਤੇ ਸਾਰਿਆਂ ਨਾਲੋਂ ਵਧੀਆ ਘਰੇਲੂ ਉਪਾਅ ਹੈ ਇਹ। ਕੋਈ ਇਹ ਤੇ ਪੈਸਾ ਨਹੀਂ ਲੱਗਦਾ, ਤੁਸੀਂ ਘਰ ਹੀ ਤਿਆਰ ਕਰ ਸਕਦੇ ਹੋਗੇ। ਜੇ ਤੁਸੀਂ ਰੋਜ਼ਾਨਾ ਰੋਟੀ ਦੇ ਨਾਲ ਵੀ ਇਹ ਚੀਜ਼ਾਂ ਦਾ ਸੇਵਨ ਕਰਦੇ ਹੋਗੇ, ਤਾਂ ਵੀ ਤੁਹਾਡੀ ਪਾਚਨ ਕਿਰਿਆ ਬਹੁਤ ਜ਼ਿਆਦਾ ਤੰਦਰੁਸਤ ਰਹੂਗੀ। ਧੰਨਵਾਦ।